ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਕੌਰ ਹੈ, ਮੈਂ ਲੁਧਿਆਣੇ ਦੀ ਰਹਿਣ ਵਾਲੀ ਹਾਂ ਅਤੇ ਮੇਰੀ ਉਮਰ ਅਠਵੰਜਾ ਸਾਲ ਹੈ ਅਤੇ ਮੇਰੇ ਗਠੀਏ ਦੀ ਪ੍ਰੋਬਲਮ ਸੀ ਮੈਨੂੰ ਅਤੇ ਬਹੁਤ ਦੇਰ ਤੋਂ ਸੀ, ਮਤਲਬ ਕਿ ਮੈਂ ਬਹੁਤ ਦਵਾਈਆਂ ਵੀ ਖਾਧੀਆਂ, ਕਿਤੇ ਆਰਾਮ ਨਹੀਂ ਸੀ ਆ ਰਿਹਾ। ਫਿਰ ਉਸ ਤੋਂ ਬਾਅਦ ਮੈਂ ਦੇਖੋ ਘਰ ਦਾ ਵੀ ਕੰਮ ਕਰਨਾ, ਬੱਚਿਆਂ ਦੀ ਵੀ ਦੇਖਭਾਲ ਕਰਨੀ ਅਤੇ ਆਫਿਸ ਦਾ ਕੰਮ ਵੀ ਕਰਨਾ, ਘਰੇ ਨਹੀਂ ਸਰਦਾ, ਮੈਂ ਡਿਊਟੀ ਵੀ ਕਰਦੀ ਹਾਂ ਅਤੇ ਮੇਰੇ ਕੋਲ ਉੱਥੇ ਬਹਿ ਕੇ ਉੱਠ ਨਹੀਂ ਸੀ ਹੁੰਦਾ, ਸਾਰੀ ਦਿਹਾੜੀ ਆਫਿਸ ਤੋਂ ਬੈਠਣ ਦਾ ਕੰਮ ਸੀ। ਅਤੇ ਉਸ ਤੋਂ ਬਾਅਦ ਮੈਂ ਉੱਥੇ ਬੈਠੀ ਬੈਠੀ ਮਤਲਬ ਕਿ YouTube 'ਤੇ ਵੀ ਦੇਖਦੀ ਰਹਿੰਦੀ ਸੀ, ਆਯੁਰਵੇਦਾ ਦੀਆਂ ਵੀਡੀਓ ਦੇਖਦੀ ਸੀ। ਅਤੇ ਉਸ ਤੋਂ ਬਾਅਦ ਮੈਨੂੰ ਫਿਰ ਆਯੁਰਵੇਦਾ ਡਾਕਟਰ ਸ਼ਾਰਦਾ ਜੀ ਦਾ ਵੀਡੀਓ ਦੇਖੀ ਮੈਂ, ਬਹੁਤ ਵਧੀਆ ਲੱਗੀ ਮੈਨੂੰ। ਫਿਰ ਮੈਂ ਉਹਨਾਂ ਨਾਲ ਮਿਲੀ ਜਾ ਕੇ, ਮੈਂ ਕਿਹਾ ਡਾਕਟਰ ਸਾਹਿਬ ਵੀ ਇੱਦਾਂ ਦਾ ਕਰਕੇ ਮੈਨੂੰ ਪ੍ਰੋਬਲਮ ਆ, ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੋਂ ਦਵਾਈ ਖਾਓ, ਕੋਈ ਚੱਕਰ ਨਹੀਂ ਗਾ, ਠੀਕ ਹੋ ਜਾਊ। ਅਤੇ ਮੈਨੂੰ ਕਮ ਸੇ ਕਮ ਮਤਲਬ ਕਿ ਮਹੀਨਾ ਡੇਢ ਮਹੀਨਾ ਹੋ ਗਿਆ ਦਵਾਈ ਖਾਂਦੀ ਨੂੰ, ਮੈਨੂੰ ਬਹੁਤ ਆਰਾਮ ਆ ਅਤੇ ਉਸ ਤੋਂ ਬਾਅਦ ਮੈਨੂੰ ਕੋਈ ਪ੍ਰੋਬਲਮ ਨਹੀਂ। ਹੋਰ ਵੀ ਕਈਆਂ ਨੂੰ ਮੈਂ ਦੱਸਿਆ ਕਿ ਤੁਸੀਂ ਡਾਕਟਰ ਸ਼ਾਰਦਾ ਜੀ ਦੇ ਜਾ ਕੇ ਆਪਣਾ ਟ੍ਰੀਟਮੈਂਟ ਲਓ, ਉੱਥੋਂ ਠੀਕ ਹੋ ਸਕਦਾ। ਮੈਂ ਵੀ ਠੀਕ ਹੋਈ ਹਾਂ, ਤੁਸੀਂ ਵੀ ਹੋਵੋਗੇ। ਅਤੇ ਮਤਲਬ ਕਿ ਹੋਰ ਵੀ ਬਹੁਤ ਮੇਰੀਆਂ ਫਰੈਂਡਾਂ ਗਈਆਂ, ਉਹਨਾਂ ਨੂੰ ਵੀ ਫਾਇਦਾ ਹੋਇਆ। ਅਤੇ ਬਾਕੀ ਜੋ ਚਲੋ ਘਰ ਦੇ ਪ੍ਰੋਬਲਮ ਸੀ ਉਹ ਤਾਂ ਮੇਰੀ ਠੀਕ ਹੋ ਗਈ। ਮੈਂ ਹੁਣ ਕੰਮ ਵੀ ਘਰ ਦਾ ਵੀ ਕਰ ਰਹੀ ਹਾਂ, ਆਫਿਸ ਦਾ ਵੀ ਕਰ ਰਹੀ ਹਾਂ, ਮੈਂ ਸਾਰਾ ਕੰਮ ਕਰ ਰਹੀ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੁਣ। ਅਤੇ thank you doctor Ayurveda Sharda ji.